ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸਿੱਖ ਰਾਜ ਇਤਿਹਾਸ। ਤੁਹਾਡੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਓ ਤਾਂ ਕਿ ਅਗਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਓ ਜੀ, ਅੱਜ ਫੇਰ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ। ਚਲੋ ਜੀ, ਵੀਡੀਓ ਨੂੰ ਸਟਾਰਟ ਕਰ। ਅੱਜ ਆਪਾਂ ਤੁਹਾਨੂੰ ਦੱਸਾਂਗੇ Sat Sri Akal ਦਾ ਮਤਲਬ ਕੀ ਹੈ ਅਤੇ ਸਿੱਖਾਂ ਨੇ ਕਦੋਂ Sat Sri Akal ਬੋਲਣਾ ਸ਼ੁਰੂ ਕੀਤਾ। ਅਸਲ ਵਿੱਚ ਇਹ ਸ਼ਬਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੈਕਾਰੇ ਵਿੱਚੋਂ ਲਏ ਗਏ ਹਨ। ਪੂਰਾ ਜੈਕਾਰਾ ਇਹ ਹੈ, ਜੋ ਸੋ ਨਿਹਾਲ Sat Sri Akal. ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਜੰਗਾਂ ਯੁੱਧਾਂ ਵਿੱਚ ਸਿੰਘਾਂ ਦਾ ਹੌਸਲਾ ਵਧਾਉਣ ਲਈ ਇਹ ਜੈਕਾਰਾ ਲਾਇਆ ਜਾਂਦਾ ਸੀ। ਬੋਲੇ ਸੋ ਨਿਹਾਲ Sat Sri Akal ਇੱਕ ਜਿੱਤ ਦਾ ਪ੍ਰਤੀਕ ਹੈ। ਇਸ ਜੈਕਾਰੇ ਨੂੰ ਖੁਸ਼ੀ ਜਾਂ ਕੋਈ ਸਨਮਾਨ ਮੌਕੇ ਵੀ ਲਾਇਆ ਜਾਂਦਾ ਹੈ ਅਤੇ ਬਹੁਤੇ ਸਾਡੇ ਵਿੱਚ ਲੋਕ Sat Sri Akal ਨੂੰ ਸਤਿ ਸ਼੍ਰੀ ਅਕਾਲ ਜਾਂ Sat Sri Akal ਬੁਲਾ ਦਿੰਦੇ ਹਨ। ਅਸਲ ਵਿੱਚ ਪੂਰਾ ਸ਼ਬਦ ਬੋਲੇ ਸੋ ਨਿਹਾਲ Sat Sri Akal ਹੈ। Sat Sri Akal ਦਾ ਮਤਲਬ ਅਕਾਲ ਪੁਰਖ ਸੱਚ ਹੀ ਹੈ, ਉਹੀਓ ਇਸ ਦੁਨੀਆ ਨੂੰ ਸਾਜਣ ਵਾਲਾ ਹੈ ਅਤੇ ਭੋਜਨ ਪਦਾਰਥ ਦੇਣ ਵਾਲਾ ਹੈ। ਬੋਲੇ ਸੋ ਨਿਹਾਲ ਦਾ ਮਤਲਬ ਜੋ ਬੋਲੂਗਾ ਉਹ ਹੀ ਨਿਹਾਲ ਹੋ ਜਾਊਗਾ। ਸ੍ਰੀ ਗੁਰੂ ਨਾਨਕ ਦੇਵ ਜੀ ਵੇਲੇ ਸਿੱਖ ਇੱਕ ਦੂਜੇ ਨੂੰ ਜਦੋਂ ਮਿਲਦੇ ਤਾਂ ਸਤ ਕਰਤਾਰ ਆਖ ਕੇ ਬੁਲਾਉਂਦੇ ਸੀ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ khalsa ਪੰਥ ਦੀ ਸਥਾਪਨਾ ਕੀਤੀ ਤਾਂ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਜਦੋਂ ਇੱਕ ਦੂਜੇ ਨੂੰ ਦੋ ਸਿੰਘ ਮਿਲਣਗੇ ਤਾਂ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਬੁਲਾਉਣਗੇ। ਅੱਜ ਆਪਾਂ ਜਦੋਂ ਦੋ ਸਿੰਘ ਅੰਮ੍ਰਿਤਧਾਰੀ ਮਿਲਦੇ ਹਨ, ਅੱਜ ਦੇਖਦੇ ਹਾਂ ਇੱਕ ਦੂਜੇ ਨੂੰ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਹਨ। ਸੋ ਉਮੀਦ ਕਰਦੇ ਹਾਂ ਬੋਲੇ ਸੋ ਨਿਹਾਲ Sat Sri Akal ਦੇ ਅਰਥ ਤੁਹਾਡੀ ਪਕੜ ਵਿੱਚ ਆ ਗਏ ਹੋਣਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖ ਇਤਿਹਾਸ ਨਾਲ ਜੋੜੋ। ਤੇ ਅਗਲੇ ਵਿਸ਼ੇ ਨਾਲ ਫੇਰ ਮਿਲਦੇ ਹਾਂ। ਤਬ ਤੱਕ ਲਈ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।